ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਤੁਖਾਰੀ ਰਾਗ ਵਿੱਚ ਅਤੇ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਮਾਝ ਰਾਗ ਵਿੱਚ 12 ਮਾਹ ਦੀ ਬਖਸ਼ਿਸ਼ ਕਰਕੇ ਰੁੱਤਾਂ ਦੇ ਬਦਲਣ ਦਾ ਮਨੁੱਖੀ ਮਨ ਦੀਆਂ ਤਿੰਨ ਅਵਸਥਾਵਾਂ ਜਿਵੇਂ ਕਿ ਆਪਾਂ ਸਭ ਜਾਣਦੇ ਹਾਂ ਖੇੜਾ ਬਿਰਹਾ ਵੈਰਾਗ ਨਾਲ ਗੂੜਾ ਸਬੰਧ ਦਰਸਾਇਆ ਹੈ ਦਸਮ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਆਪਣੀ ਬਾਣੀ ਵਿੱਚ 12 ਮਾਹ ਉਚਾਰਨ ਕੀਤਾ ਹੈ ਜਿਸ ਵਿੱਚ ਉਹਨਾਂ ਨੇ ਵੈਰਾਗ ਤੋਂ ਅਨਰਾਗ ਤੱਕ ਦਾ ਜਿਹੜਾ ਸਫਰ ਹੈ ਉਨ ਬਹੁਤ ਸੋਹਣੇ ਢੰਗ ਦੇ ਨਾਲ ਸੱਚੇ ਪਾਤਸ਼ਾਹ ਜੀ ਨੇ ਦਰਸਾਇਆ ਹੈ ਇਸ ਧਰਤੀ ਤੇ ਜਨਮੇ ਮਨੁੱਖ ਦੇ ਮਨ ਦੇ ਭਾਵ ਇਹਨਾਂ ਦੇਸੀ ਮਹੀਨਿਆਂ ਦੇ ਨਾਲ ਆਪਾਂ ਸਭ ਜਾਣਦੇ ਹਾਂ ਕਿ ਪ੍ਰਗਟ ਹੁੰਦੇ ਨੇ ਸਾਡਾ ਇਹ ਨਵਾਂ ਸਾਲ ਆਉਣ ਵਾਲੇ ਦਿਨਾਂ ਵਿੱਚ ਫਸਲਾਂ ਦੇ ਪੱਕਣ ਰਿਜ਼ਕ ਘਰੇ ਆਉਣ ਅਤੇ ਖੁਸ਼ਹਾਲੀ ਦੇ ਸੰਕੇਤ ਬਹੁਤ ਸੋਹਣੇ ਢੰਗ ਨਾਲ ਦਿੰਦਾ ਹੈ ਗੁਰੂ ਸਹਿਬਾਨ ਦੀ ਵਰੁਸਾਈ ਸਾਡੀ ਇਸ ਮਹਾਨ ਧਰਤੀ ਉੱਤੇ ਇਹਨਾਂ 12 ਮਹੀਨਿਆਂ ਦੌਰਾਨ ਸ਼ੇਰ ਰੁੱਤਾਂ ਆਉਂਦੀਆਂ ਹਨ ਸਾ ਰੁੱਤ ਸੁਹਾਵੀ ਜਿਤ ਸੁਧ ਸੰਭਾਲੀ ਦੇ ਮਹਾਵਾਕ ਅਨੁਸਾਰ ਇਹ ਚੇਤ ਦਾ ਮਹੀਨਾ ਸੱਚੇ ਪਾਤਸ਼ਾਹ ਅਕਾਲ ਪੁਰਖ ਦੇ ਅরাধਨਾਂ ਦਾ ਸਾਨੂੰ ਸੁਨੇਹਾ ਦਿੰਦਾ ਹੈ ਆਪਾਂ ਅੰਮ੍ਰਿਤਮਈ ਬਾਣੀ ਦੇ ਵਿੱਚ ਅੱਜ ਹਰ ਗੁਰਦੁਆਰੇ ਦੇ ਵਿੱਚ ਪਾਤਸ਼ਾਹ ਜੀ ਦੇ ਬਚਨ ਪੜ੍ਹ ਰਹੇ ਹਾਂ ਜੇ ਗੋਵਿੰਦ ਅਰੱਧ ਗਿਆ ਹੋਵੇ ਆਨੰਦ ਕਣਾ ਸੰਤ ਜਨਾਂ ਮਿਲ ਪਈਏ ਰਸਨਾ ਨਾਮ ਪਣਾ ਅਕਾਲ ਪੁਰਖ ਦੀ ਆਰਾਧਨਾ ਦੇ ਵਿੱਚ ਹੀ ਜੋ ਆਨੰਦ ਹੈ ਉਹ ਕਿਤੇ ਨਹੀਂ ਹੈ ਅੱਜ ਨਵੇਂ ਸਾਲ ਦੇ ਆਗਮਨ ਮੌਕੇ ਸਾਨੂੰ ਇਸ ਗੱਲ ਵੱਲ ਬਹੁਤ ਭਾਵਪੂਰਤ ਤਰੀਕੇ ਨਾਲ ਧਿਆਨ ਕਰਨਾ ਚਾਹੀਦਾ ਹੈ ਕਿ ਜੋ ਲੋਕ ਆਪਣੇ ਧਰਮ ਬੋਲੀ ਸੱਭਿਆਚਾਰ ਪਹਿਰਾਵੇ ਅਤੇ ਆਪਣੀ ਧਰਤੀ ਦੇ ਰਹਿਣ ਸਹਿਣ ਤੋਂ ਮੁੱਖ ਮੋੜ ਲੈਂਦੇ ਹਨ ਸਮੇਂ ਦੀ ਭੀੜ ਵਿੱਚ ਗਵਾਟ ਜਾਂਦੇ ਹਨ ਕਿਉਂਕਿ ਆਪਾਂ ਜਾਣਦੇ ਹਾਂ ਕਿ ਜਿਸ ਖੁਸ਼ੀ ਨਾਲ ਅਸੀਂ ਅੰਗਰੇਜ਼ੀ ਕੈਲੰਡਰ ਦੇ ਮੁਤਾਬਕ ਨਵਾਂ ਸਾਲ ਗੁਰੂ ਘਰਾਂ ਵਿੱਚ ਹਾਜ਼ਰੀਆਂ ਭਰ ਕੇ ਮਨਾਉਂਦੇ ਹਾਂ ਚੰਗੀ ਗੱਲ ਹੈ ਪਰ ਉਸ ਖੁਸ਼ੀ ਦੇ ਨਾਲ ਸਗੋਂ ਉਸ ਤੋਂ ਵੀ ਵੱਧ ਅਕੀਦਤ ਦੇ ਨਾਲ ਭਾਵਨਾ ਦੇ ਨਾਲ ਜੋ ਨਾਨਕਸ਼ਾਹੀ ਸੰਮਤ ਆਰੰਭ ਹੁੰਦੀ ਹੈ ਸਾਨੂੰ ਵੱਧ ਚੜ ਕੇ ਗੁਰਦੁਆਰਿਆਂ ਦੇ ਵਿੱਚ ਵਕ ਵਕ ਥਾਵਾਂ ਤੇ ਗੁਰਮਤ ਸਮਾਗਮਾਂ ਦੇ ਵਿੱਚ ਹਾਜ਼ਰੀ ਭਰ ਕੇ ਸੱਚੇ ਪਾਤਸ਼ਾਹ ਜੀ ਦੇ ਦਿੱਤੇ ਹੋਏ ਸਿਧਾਂਤ ਦੇ ਮੁਤਾਬਕ ਨਾਨਕਸ਼ਾਹੀ ਸੰਮਤ ਨੂੰ ਮਨਾਉਣਾ ਚਾਹੀਦਾ ਨਾਲ ਹੀ ਇਸੇ ਸਾਲ ਹੀ ਅਸੀਂ ਸ੍ਰਿਸ਼ਟੀ ਦੀ ਚਾਦਰ ਨੌਵੇਂ ਪਾਤਸ਼ਾਹ ਧੰਨ ਧੰਨ ਗੁਰੂ ਤੇਗ ਬਹਾਦਰ ਜੀ ਉਹਨਾਂ ਦੇ ਬਹੁਤ ਹੀ ਪਿਆਰੇ ਸਿੱਖ ਭਾਈ ਸਾਹਿਬ ਭਾਈ ਦਇਆਲਾ ਜੀ ਭਾਈ ਸਾਹਿਬ ਭਾਈ ਸਤੀ ਦਾਸ ਜੀ ਭਾਈ ਸਾਹਿਬ ਭਾਈ ਮਤੀ ਦਾਸ ਜੀ ਦਾ 350ਵਾਂ ਸ਼ਹੀਦੀ ਦਿਹਾੜਾ ਵੀ ਮਨਾਇਆ ਇਸ ਸ਼ਤਾਬਦੀ ਦੀ ਮਹੱਤਤਾ ਉਹਦੋਂ ਵੀ ਹੋਰ ਬਹੁਤ ਜ਼ਿਆਦਾ ਵੱਧ ਜਾਂਦੀ ਛਾ ਜਦੋਂ ਅੱਜ ਸਿੱਖ ਪੰਥ ਮਨੁੱਖੀ ਅਧਿਕਾਰਾਂ ਦੇ ਖਿਲਾਫ ਹੋ ਰਹੀ ਹਨ ਦੇ ਖਿਲਾਫ ਪੂਰੀ ਸ਼ਿੱਦਤ ਦੇ ਨਾਲ ਸੰਘਰਸ਼ ਕਰ ਰਿਹਾ ਹੈ ਆਪਾਂ ਸਭ ਜਾਣਦੇ ਹਾਂ ਅੱਜ ਸਾਡੇ ਜਤਿਹਾਰੂ ਸਿੰਘ ਲੰਬੇ ਸਮੇਂ ਤੋਂ ਹਕੂਮਤਾਂ ਦੇ ਬੰਦੀਖਾਨਿਆਂ ਦੇ ਵਿੱਚ ਕੈਦ ਹਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਜਿਹੜਾ ਉਪਦੇਸ਼ ਹੈ ਭੈ ਕਾਹੂ ਤੋ ਦੇਤ ਨਾ ਹੈ ਪੈਮਾਨ ਕਾਹੂ ਨਾਨਕ ਸੁਨ ਰੇ ਮਨਾ ਤਾਹੇ ਬਖਾਨ ਨੂੰ ਯਾਦ ਕਰਦਿਆਂ ਗੁਰੂ ਤੇਗ ਬਹਾਦਰ ਪਾਤਸ਼ਾਹ ਉਹਨਾਂ ਦੇ ਪਿਆਰੇ ਸਿੱਖਾਂ ਦੀ ਸ਼ਹਾਦਤਾਂ ਨੂੰ ਯਾਦ ਰੱਖਦੇ ਹਾਂ ਸਾਨੂੰ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਲਾਮਬੰਦ ਹੋਣਾ ਚਾਹੀਦਾ ਕਿਸੇ ਦੇ ਉਲਟ ਕਿਸ ਦੇ ਨਾਲ ਹੀ ਇਸ ਸਾਲ ਦਸ਼ਮੇਸ਼ ਪਾਦਸ਼ਾ ਪੰਥ ਦੇ ਵਾਲੀ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ 350ਵਾਂ ਗੁਰਯਾਈ ਵਿਹਾੜਾ ਵੀ ਆ ਰਿਹਾ ਹੈ ਇਸ ਸਬੰਧ ਵਿੱਚ ਅਕਾਲ ਪੁਰਖ ਦੀ ਬਖਸ਼ਿਸ਼ ਨਾਲ ਸਾਰਤ ਗੁਰੂ ਦੀ ਰਹਿਮਤ ਨਾਲ ਆਨੰਦਪੁਰ ਸਾਹਿਬ ਦੀ ਧਰਤੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਪੰਥ ਦੀਆਂ ਸਮੂਹ ਜਥੇਬੰਦੀਆਂ ਵੱਲੋਂ ਬਹੁਤ ਵੱਡੇ ਜਿਹੇ ਸਮਾਗਮ ਨੇ ਉਲਿਕੇ ਗਏ ਨੇ आनंदादी पुरी श्री आनंदपुर साहिब ਤੋਂ ਸਤਤ ਸ਼੍ਰੀ ਕੇਸਗੜ ਸਾਹਿਬ ਦਾ ਸੇਵਾਦਾਰ ਹੋਣ ਦੇ ਨਾਤੇ ਦਾਸ ਆਪ ਸੰਗਤਾਂ ਨੂੰ ਆਪਣੀ ਧਰਤੀ ਆਪਣੇ ਵਿਰਸੇ ਅਤੇ ਧਰਮ ਦੀ ਖੂਬਸੂਰਤੀ ਨੂੰ ਦਰਸਾਉਂਦੇ ਹੋਏ ਨਵੇਂ ਨਾਨਕ ਸ਼ਾਹੀ ਸਾਲ ਸੰਮਤ 557 ਦੀ ਲੱਖ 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 ਵਧਾਈ ਦਿੰਦਿਆਂ ਨਾਲ ਹੀ ਸੰਗਤਾਂ ਨੂੰ ਬੇਨਤੀ ਕਰਦਾ ਹੈ ਕਿ ਹੁਣ ਇੱਥੇ ਸ਼੍ਰੀ ਆਨੰਦਪੁਰ ਸਾਹਿਬ ਦੀ ਧਰਤੀ ਤੇ ਹੀ ਕੋਲਾ ਮਹੱਲਾ ਖਾਲਸਾ ਜਾਹੂ ਜਲਾਲ ਦੇ ਨਾਲ ਪੰਥ ਕਰਵੈਤਾ ਦੇ ਨਾਲ ਸਮੂਹ ਸਾਡੇ ਦਲਪੰਥ ਸਮੂਹ ਖਾਲਸਾ ਪੰਥ ਪੂਰੇ ਜੋਸ਼ ਦੇ ਨਾਲ ਮਨਾ ਰਿਹਾ ਹੈ ਖਾਲਸਾ ਜੀ ਕੋਲਾ ਮਹੱਲਾ ਚੱਲ ਰਿਹਾ ਹੈ ਆਓ ਆਪਾਂ ਸੱਚੇ ਪਾਤਸ਼ਾਹ ਜੀ ਦੇ ਮਾਰਗ ਤੇ ਚੱਲਦਿਆਂ ਹੋਇਆਂ ਸਤਿਗੁਰੂ ਨੂੰ ਸੱਚੇ ਦਿਲ ਦੇ ਨਾਲ ਅਕੀਦਤ ਭੇਟ ਕਰਨ ਦੇ ਲਈ ਆਪਣੀ ਇਸ ਜਨਮ ਭੂਮੀ ਸ਼੍ਰੀ ਆਨੰਦਪੁਰ ਸਾਹਿਬ ਦੀ ਧਰਤੀ ਤੇ ਆਈਏ ਪੂਰੇ ਭਾਵਨਾ ਦੇ ਨਾਲ ਆਈਏ ਜਿਵੇਂ ਕੁਝ ਘਟਨਾਵਾਂ ਪਿਛਲੇ ਸਮੇਂ ਦੇ ਵਿੱਚ ਵਾਪਰੀਆਂ ਨੇ ਤਾਂ ਆਪਾਂ ਬੜੇ ਪ੍ਰੇਮ ਦੇ ਨਾਲ ਆਪਣੇ ਸਾਰੇ ਵੀਰਾਂ ਨੂੰ ਸਮਝਾਈਏ ਇਹ ਸਾਡੇ ਗੁਰੂ ਦਾ ਦਰ ਹੈ ਇਹ ਸਾਡੇ ਸੱਚੇ ਪਾਤਸ਼ਾਹ ਦਾ ਘਰ ਹੈ ਬੜੇ ਪ੍ਰੇਮ ਦੇ ਨਾਲ ਆਪਾਂ ਆਈਏ ਮੈਂ ਨਾਲ ਹੀ ਇੱਥੋਂ ਦੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਹਾਂ ਕਿ ਹੋਲਾ ਮਹੱਲਾ ਖਾਲਸੇ ਜ਼ਾਹਰ ਦਲਾਲ ਦਾ ਪ੍ਰਤੀਬ ਹੈ ਅਨੁਸ਼ਾਸਨ ਕੈਮਰਨਾ ਜ਼ਰੂਰੀ ਹੈ ਪਰ ਸਮੁੱਚਾ ਖਾਲਸਾ ਪੰਥ ਸਦੀਆਂ ਤੋਂ ਭੋਲੇ ਮਹੱਲੇ ਨੂੰ ਬਹੁਤ ਸੋਹਣੇ ਢੰਗ ਦੇ ਨਾਲ ਸਤਿਗੁਰੂ ਦੇ ਹੁਕਮ ਦੇ ਮੁਤਾਬਕ ਮਨਾਉਂਦਾ ਆਇਆ ਹੈ ਤਾਂ ਕਿਸੇ ਵੀ ਤਰੀਕੇ ਦੇ ਨਾਲ ਜੋ ਖਾਲਸੇ ਜ਼ਾਹਰ ਦਲਾਲ ਹੈ ਜਿਵੇਂ ਸ਼ਬਦ ਪੜਦਿਆਂ ਆਉਣਾ ਗੁਰਬਾਣੀ ਸੁਣਦਿਆਂ ਆਉਣਾ ਇਹ ਜੋ ਵੀ ਖਾਲਸੇ ਦਾ ਪਖ ਹੈ ਇਸ ਨੂੰ ਧਿਆਨ ਰੱਖਦਿਆਂ ਪ੍ਰਸ਼ਾਸਨ ਨੂੰ ਪੰਥ ਕਰਵਤਾਂ ਦੇ ਵੱਲ ਵੀ ਜਰੂਰ ਧਿਆਨ ਦੇਣ ਦੀ ਲੋੜ ਹੈ ਕਿ ਪੰਥ ਕਰਵਤਾਂ ਦੇ ਅੰਦਰ ਕਿਸੇ ਵੀ ਤਰੀਕੇ ਦਾ ਕੋਈ ਆਪਾਂ ਕਹਿ ਲઈએ ਕਿ ਆਪਾਂ ਵਾਧੂ ਦਾ ਕੋਈ ਅਨੁਸ਼ਾਸਨ ਜਾਂ ਹੋਰ ਕੁਝ ਉਹ ਆਪਾਂ ਨੂੰ ਨਹੀਂ ਕਰਨਾ ਚਾਹੀਦਾ ਆਪਾਂ ਨੂੰ ਪੂਰਨ ਤੌਰ ਤੇ ਹਰ ਪਾਸੇ ਨੂੰ ਸਾਰਿਆਂ ਨੂੰ ਸਹਿਯੋਗ ਦੇ ਨਾਲ ਬਾਕੀ ਇਹ ਹੋਲਾ ਮਹੱਲਾ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪੰਥ ਦਿਵਾਲੀ ਨੇ ਦਿੱਤਾ ਹੈ ਤੇ ਸੱਚੇ ਪਾਤਸ਼ਾਹ ਅੱਜ ਸੂਚੇ ਪੰਥ ਦੇ ਸਿਰ ਦੇ ਉੱਤੇ ਨੇ ਆਪ ਹੀ ਪਾਤਸ਼ਾਹ ਨੇ ਮਿਹਰ ਕਰਕੇ ਇਸ ਹੋਲੇ ਮਹੱਲੇ ਨੂੰ ਬਹੁਤ ਸ਼ਾਨਦਾਰ ਅਤੇ ਸੰਗਤਾਂ ਨੂੰ ਗੁਰੂ ਦੇ ਨਾਲ ਜੋੜਨ ਦੇ ਲਈ ਆਪ ਉਦਮ ਅਤੇ ਪਰਾਲੇ ਬਖਸ਼ ਲਏ ਨੇ ਨਾਲ ਹੀ ਖਾਲਸਾ ਜੀ ਅੱਜ ਸਿੱਖ ਕੌਮ ਦੇ ਬਹੁਤ ਵੱਡੇ ਜਰਨੈਲ ਮਹਾਨ ਯੋਧੇ ਸ਼ਹੀਦ ਬਾਬਾ ਅਕਾਲੀ ਫੂਲਾ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ ਸ਼ਹੀਦ ਕਿੱਥੇ ਸੁੱਤੇ ਪਏ ਕੌਮ ਦੇ ਨਾਇਕ ਸ਼ਹੀਦ ਸਾਡੇ ਯੋਧੇ ਨੇ ਤੇ ਮੈਂ ਇਹ ਬੇਨਤੀ ਕਰਦਾ ਹੁੰਦਾ ਹਾਂ ਵਾ ਇਤਿਹਾਸ ਆਕਸੀਜਨ ਜਿਵੇਂ ਸਾਡੇ ਸਾਹ ਤਾਂ ਚੱਲ ਰਹੇ ਨੇ ਸਾਨੂੰ ਆਕਸੀਜਨ ਮਿਲ ਰਹੀ ਜੇ ਅਸੀਂ ਆਪਣੀ ਅਣਖ ਨੂੰ ਗਾਇਰਤ ਨੂੰ ਕਾਇਮ ਰੱਖਣਾ ਹੈ ਤੇ ਆਪਾਂ ਸਭ ਜਾਣਦੇ ਹਾਂ ਕਿ ਤਾਰੀਖ ਨੂੰ ਇਤਿਹਾਸ ਨੂੰ ਚੇਤਿਆਂ ਦੇ ਵਿੱਚ ਰੱਖਣਾ ਜ਼ਰੂਰੀ ਹੈ ਤਾਂ ਅੱਜ ਅਕਾਲੀ ਬਾਬਾ ਫੂਲਾ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ ਜਿਨ੍ਹਾਂ ਦਾ ਜਨਮ ਪਿਤਾ ਭਾਈ ਈਸ਼ਰ ਸਿੰਘ ਦੇ ਘਰ ਮਾਤਾ ਹਰਕੌਰ ਜੀ ਦੀ ਕੁੱਖ ਤੋਂ 1761 ਪਿੰਡ ਦੇਲਾ ਸਿੰਘਾਂ ਦੇ ਵਿੱਚ ਹੋਇਆ ਸੀ ਕੌਮ ਦੀ ਵੱਡੀ ਹਸਤੀ ਬਾਬਾ ਨੈਣਾ ਸਿੰਘ ਨਿਹੰਗ ਦੀ ਪਾਸ ਉਹਨਾਂ ਨੇ ਵਿਦਿਆ ਹਰ ਤਰੀਕੇ ਦੀ ਹਾਸਲ ਕੀਤੀ 1800 ਈਸਵੀ ਦੇ ਵਿੱਚ ਮਹਾਨ ਜਰਨੈਲ ਬਾਬਾ ਅਕਾਲੀ ਫੂਲਾ ਸਿੰਘ ਜੀ ਨੇ ਅਕਾਲ ਤਖਤ ਸਾਹਿਬ ਦੀ ਸੇਵਾ ਸੰਭਾਲੀ ਇਹ ਵੀ ਆਪਾਂ ਸਭ ਜਾਣਦੇ ਹਾਂ ਇਹ ਉਹੀ ਸਾਡਾ ਜਰਨੈਲ ਹੈ ਜਦੋਂ ਮਹਿੰਮਤ ਤੇ ਜਾਂਦੇ ਹਾਂ ਰਸਤੇ ਦੇ ਵਿੱਚ اٹਕ ਦਰਿਆ ਆਇਆ ਸੀ ਤੇ ਸਾਡੀਆਂ ਰਵਾਇਤਾਂ ਕਹਿੰਦੀਆਂ ਨੇ اٹਕ ਨੇ ਸਾਡੇ ਜਰਨੈਲਾਂ ਦਾ ਰਾਹ ਰੋਕਣ ਦੀ ਕੋਸ਼ਿਸ਼ ਕੀਤੀ ਪਰ ਜੋ ਅਰਦਾਸ ਤੇ ਭਰੋਸਾ ਸੀ ਅਕਾਲੀ ਬਾਬਾ ਫੂਲਾ ਸਿੰਘ ਦੀ ਹੋਣਾ ਨੂੰ ਉਹਨਾਂ ਨੇ ਉਸ ਭਰੋਸੇ ਨੂੰ ਦਰਸਾਉਂਦਿਆਂ اٹਕ ਨੂੰ ਪਾਰ ਕੀਤਾ ਮੈਂ ਬੇਨਤੀ ਕਰਾਂਗਾ ਅੱਜ ਵੀ ਖਾਲਸਾ ਪੰਥ ਦੇ ਸਾਹਮਣੇ ਬੜੀਆਂ ਚੁਣੌਤੀਆਂ ਨੇ ਇਹਨਾਂ ਚੁਣੌਤੀਆਂ ਤੋਂ ਪਾਰ ਜਾਣ ਦੇ ਲਈ ਸਾਨੂੰ ਅੱਜ ਗੁਰੂ ਦਰ ਤੇ ਆਣ ਕੇ ਅਰਦਾਸ ਦਾ ਪੱਲਾ ਫੜਨਾ ਚਾਹੀਦਾ ਹੈ ਗੁਰੂ ਨਾਲ ਜੁੜਨਾ ਚਾਹੀਦਾ ਹੈ ਦੁਨੀਆ ਦਾ ਕੋਈ ਵੀ ਅਟਕ ਖਾਲਸਾ ਪੰਥ ਦੇ ਸਾਹਮਣੇ ਅਟਕ ਰੋਕ ਨਹੀਂ ਲਾ ਸਕਦਾ ਜੇ ਅਸੀਂ ਸੱਚੇ ਪਾਤਸ਼ਾਹ ਦੇ ਨਾਲ ਬਾਣੀ ਦੇ ਨਾਲ ਬਾਣੀ ਦੇ ਨਾਲ ਜੁੜੇ ਹੋਵਾਂਗੇ ਅਕਾਲੀ ਬਾਬਾ ਫੂਲਾ ਸਿੰਘ ਜੀ ਅੱਜ ਦੇ ਦਿਨ 1823 ਨੂੰ ਨਸ਼ਰ ਕਰਜਾ ਲੈਣ ਪਾਕਿਸਤਾਨ ਦੇ ਵਿੱਚ ਇੱਕ ਬਹੁਤ ਗਹਿ ਗੱਤ ਲੜਾਈ ਦੇ ਵਿੱਚ ਲੜਦਿਆਂ ਲੜਦਿਆਂ ਕਈ ਗੋਲੀਆਂ ਖਾਣ ਤੋਂ ਬਾਅਦ ਸ਼ਹੀਦ ਹੋਏ ਪਰ ਉਹਨਾਂ ਦੀ ਸ਼ਹਾਦਤ ਨੇ ਸਾਨੂੰ ਉਹ ਨਾਇਕ ਦਿੱਤਾ ਕਿ ਸਮਾ ਕੋਈ ਵੀ ਹੋਵੇ ਪੰਥ ਦੇ ਲਈ ਜੂਝਦਿਆਂ ਜੂਝਦਿਆਂ ਜਿਹੜੇ ਸ਼ਹੀਦ ਨਾ ਪਾ ਜਾਂਦੇ ਨੇ ਉਹਨਾਂ ਨੂੰ ਕੌਮ ਸਿੱਖ ਕੌਮ ਖਾਸ ਕਰਕੇ ਸਦਾ ਚੇਤਿਆਂ ਦੇ ਵਿੱਚ ਰੱਖਦੀ ਹੈ ਅਕਾਲੀ ਬਾਬਾ ਫੂਲਾ ਸਿੰਘ ਦਾ ਸਰਦਾਰ ਲੁੰਡੇ ਦਰਿਆ ਦੇ ਕੰਢੇ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਸਿੱਖ ਸਰਦਾਰਾਂ ਦੀ ਹਾਜ਼ਰੀ ਦੇ ਵਿੱਚ ਕਰਵਾਇਆ ਸੀ ਅੱਜ ਦੀ ਸਿੱਖ ਨੌਜਵਾਨੀ ਨੂੰ ਆਪਣਾ ਨਾਇਕ ਜਿੱਥੇ ਹੋਰ ਸਾਡੇ ਸਿੰਘ ਸ਼ਹੀਦ ਨੇ ਗੁਰੂ ਕੇ ਸਾਹਿਬ ਦਾਦੇ ਨੇ ਉਹਨਾਂ ਨੂੰ ਮੰਨਦਿਆ ਹੋਇਆ ਅਕਾਲੀ ਬਾਬਾ ਫੂਲਾ ਸਿੰਘ ਜੀ ਨੂੰ ਆਪਣੇ ਤੇਤਿਆਂ ਦੇ ਵਿੱਚ ਰੱਖਣਾ ਚਾਹੀਦਾ ਹੈ ਜਿਨ੍ਹਾਂ ਨੇ ਸਿੱਖ ਕੌਮ ਦੀ ਚੜ੍ਹਦੀ ਕਲਾ ਦੇ ਵਿੱਚ ਤੇ ਖਾਲਸਾ ਰਾਜ ਭਾਗ ਦੇ ਵਿਸਥਾਰ ਦੇ ਲਈ ਸ਼ਹਾਦਤ ਦਿੱਤੀ ਸਾਡੇ ਚੇਤਿਆਂ ਦੇ ਵਿੱਚ ਬਾਬਾ ਅਕਾਲੀ ਫੂਲਾ ਸਿੰਘ ਦਾ ਨਾਮ ਸਦਾ ਹੀ ਗੂੰਜਦਾ ਰਹੇਗਾ ਅੰਤ ਦੇ ਵਿੱਚ ਪੰਥ ਦੇ ਵਾਲੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਅੱਗੇ ਅਰਦਾਸ ਹੈ ਉਹ ਮਿਹਰ ਕਰਨ ਕਿ ਸਾਨੂੰ ਤਨ ਮਨ ਧਨ ਦੇ ਨਾਲ ਸੇਵਾ ਕਰਨ ਦਾ ਬਲ ਬਖਸ਼ਣ ਅਸੀਂ ਸਤਿਗੁਰੂ ਦੇ ਦਰਸਾਏ ਹੋਏ ਰਸਤੇ ਦੇ ਉੱਤੇ ਚੱਲ ਸਕੀਏ ਤੇ ਜੀਵਨ ਦੇ ਵਿੱਚ ਖੇੜਾ ਵਿਦਾਸ ਆਨੰਦ ਆਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਸਵਾਰੇ ਖਾਲਸਾ ਜੀ ਅੱਜ ਇੱਕ ਤੇ ਸੰਬੰਧ 500 ਸਾਲ ਦਾ ਨਾਨਕ ਸ਼ਾਹੀ ਨਵੇਂ ਸਾਲ ਦਾ ਆਰੰਭ ਹੋ ਰਿਹਾ ਹੈ ਗੁਰਬਾਣੀ ਮੁਤਾਬਕ ਚੇਤ ਦੇ ਮਹੀਨੇ ਤੋਂ ਸਿੱਖਾਂ ਦਾ ਨਵਾਂ ਸਾਲ ਆਰੰਭ ਹੁੰਦਾ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਤੁਖਾਰੀ ਰਾਗ ਵਿੱਚ ਅਤੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਮਾਝ ਰਾਗ ਵਿੱਚ 12 ਮਾਹ ਦੀ ਬਖਸ਼ਿਸ਼ ਕਰਕੇ ਰੁੱਤਾਂ ਦੇ ਬਦਲਣ ਦਾ ਮਨੁੱਖੀ ਮਨ ਦੀਆਂ ਤਿੰਨ ਅਵਸਥਾਵਾਂ ਜਿਵੇਂ ਕਿ ਆਪਾਂ ਸਭ ਜਾਣਦੇ ਹਾਂ ਖੇੜਾ ਬਿਰਹਾ ਵਿਰਹਾਗ ਨਾਲ ਗੂੜਾ ਸਬੰਧ ਦਰਸਾਇਆ ਹੈ ਦਸ਼ਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਆਪਣੀ ਬਾਣੀ ਵਿੱਚ 12 ਮਾਹ ਉਚਾਰਨ ਕੀਤਾ ਹੈ ਜਿਸ ਵਿੱਚ ਉਹਨਾਂ ਨੇ ਵਿਰਹਾਗ ਤੋਂ ਅਨਰਾਗ ਤੱਕ ਦਾ ਜਿਹੜਾ ਸਬਚਨ ਉਹਨੂੰ ਬਹੁਤ ਸੁਨਹਿ ਤੰਗ ਦੇ ਨਾਲ ਸੱਚੇ ਪਾਤਸ਼ਾਹ ਜੀ ਨੇ ਦਰਸਾਇਆ ਇਸ ਧਰਤੀ ਤੇ ਜਨਮੇ ਮਨੁੱਖ ਦੇ ਮਨ ਦੇ ਭਾਵ ਇਹਨਾਂ ਦੇਸੀ ਮਹੀਨਿਆਂ ਦੇ ਨਾਲ ਆਪਾਂ ਸਭ ਜਾਣਦੇ ਹਾਂ ਕਿ ਪ੍ਰਗਟ ਹੁੰਦੇ ਸਾਡਾ ਇਹ ਨਵਾਂ ਸਾਲ ਆਉਣ ਵਾਲੇ ਦਿਨਾਂ ਵਿੱਚ ਫਸਲਾਂ ਦੇ ਫੱਕਣ ਰਿਜ਼ਕ ਘਰੇ ਆਉਣ ਅਤੇ ਖੁਸ਼ਹਾਲੀ ਦੇ ਸੰਕੇਤ ਬਹੁਤ ਸੋਹਣੇ ਢੰਗ ਨਾਲ ਦਿੰਦਾ ਹੈ ਗੁਰੂ ਸਹਿਬਾਨ ਦੀ ਬਰੋਸਾਈ ਸਾਡੀ ਇਸ ਮਹਾਨ ਧਰਤੀ ਉਤੇ ਇਨ੍ਹਾਂ 12 ਮਹੀਨਿਆਂ ਦੌਰਾਨ 6 ਰੁੱਤਾਂ ਆਉਣਗੀਆਂ ਸਾ ਰੁੱਤ ਸੁਹਾਵੀ ਜਿਤ ਦੁੱਧ ਕਮਾਲੀ ਦੇ ਮਹਾਵਾਕ ਅਨੁਸਾਰ ਇਹ ਚੇਤ ਦਾ ਮਹੀਨਾ ਸੱਚੇ ਪਾਤਸ਼ਾਹ ਅਕਾਲ ਪੁਰਖ ਦੀ ਅਰਦਾਸਨ ਦਾ ਸਾਨੂੰ ਸੁਨੇਹਾ ਦਿੰਦਾ ਹੈ ਆਪਾਂ ਅੰਮ੍ਰਿਤਮਈ ਬਾਣੀ ਦੇ ਵਿੱਚ ਅੱਜ ਹਰ ਗੁਰਦੁਆਰੇ ਦੇ ਵਿੱਚ ਪਾਤਸ਼ਾਹ ਜੀ ਦੇ ਵਚਨ ਪੜ੍ਹ ਰਹੇ ਹਾਂ ਜੇਤ ਗੋਬਿੰਦ ਅਰਾਧਿਆ ਉਹ ਗਏ ਆਨੰਦ ਕਣਾ ਸੰਤ ਜਨਾ ਮਿਲ ਪਾਈਏ ਰਸਨਾ ਨਾਮ ਪਣਾ ਅਕਾਲ ਪੁਰਖ ਦੀ ਅराधना ਦੇ ਵਿੱਚ ਹੀ ਜੋ ਆਨੰਦ ਹੈ ਉਹ ਕਿਤੇ ਨਹੀਂ ਹੈ ਅੱਜ ਇਸ ਕਰਕੇ ਨਵੇਂ ਸਾਲ ਦੇ ਆਗਮਨ ਮੌਕੇ ਸਾਨੂੰ ਇਸ ਗੱਲ ਵੱਲ ਬਹੁਤ ਭਾਵਪੂਰਤ ਤਰੀਕੇ ਨਾਲ ਧਿਆਨ ਕਰਨਾ ਚਾਹੀਦਾ ਹੈ ਕਿ ਜੋ ਲੋਕ ਆਪਣੇ ਧਰਮ ਬੋਲੀ ਸਬਿਆਚਾਰ ਫਹਿਰਾਵੇ ਅਤੇ ਆਪਣੀ ਧਰਤੀ ਦੇ ਰਹਿਣ ਸਹਿਣ ਤੋਂ ਮੁੱਕ ਮੋੜ ਲੈਂਦੇ ਹਨ ਸਮੇਂ ਦੀ ਭੀੜ ਵਿੱਚ ਗਵਾਚ ਜਾਂਦੇ ਹਨ ਕਿਉਂਕਿ ਆਪਾਂ ਜਾਣਦੇ ਹਾਂ ਕਿ ਜਿਸ ਖੁਸ਼ੀ ਨਾਲ ਅਸੀਂ ਅੰਗਰੇਜ਼ੀ ਕੈਲੰਡਰ ਦੇ ਮੁਤਾਬਕ ਨਵਾਂ ਸਾਲ ਗੁਰੂ ਘਰਾਂ ਵਿੱਚ ਹਾਜ਼ਰੀਆਂ ਭਰ ਕੇ ਮਨਾਉਂਦੇ ਹਾਂ ਚੰਗੀ ਗੱਲ ਹੈ ਪਰ ਉਸ ਖੁਸ਼ੀ ਦੇ ਨਾਲ ਸਗੋਂ ਉਸ ਤੋਂ ਵੀ ਵੱਧ ਅਕੀਦਤ ਦੇ ਨਾਲ ਭਾਵਨਾ ਦੇ ਨਾਲ ਜੋ ਨਾਨਕਸ਼ਾਹੀ ਸੰਮਤ ਆਰੰਭ ਹੁੰਦੀ ਹੈ ਸਾਨੂੰ ਵੱਧ ਚੜ ਕੇ ਗੁਰਦੁਆਰਿਆਂ ਦੇ ਵਿੱਚ ਵੱਖ-ਵੱਖ ਥਾਵਾਂ ਤੇ ਗੁਰਮਤ ਸਮਾਗਮਾਂ ਦੇ ਵਿੱਚ ਹਾਜ਼ਰੀ ਭਰਨੀ ਪਾਉਣੀ ਚਾਹੀਦੀ ਹੈ ਦਿੱਤੇ ਹੋਏ ਸਿਧਾਂਤ ਦੇ ਮੁਤਾਬਕ ਨਾਨਕਸ਼ਾਹੀ ਸੰਮਤ ਨੂੰ ਮਨਾਉਣਾ ਚਾਹੀਦਾ ਨਾਲ ਹੀ ਇਸੇ ਸਾਲ ਹੀ ਅਸੀਂ ਸ੍ਰਿਸ਼ਟੀ ਦੀ ਜਾਦਰ ਨੌਵੇਂ ਪਾਤਸ਼ਾਹ ਧੰਨ ਧੰਨ ਗੁਰੂ ਤੇਗ ਬਹਾਦਰ ਜੀ ਉਹਨਾਂ ਦੇ ਬਹੁਤ ਹੀ ਪਿਆਰੇ ਸਿੱਖ ਭਾਈ ਸਾਹਿਬ ਭਾਈ ਦਇਆਲਾ ਜੀ ਭਾਈ ਸਾਹਿਬ ਭਾਈ ਸਤੀ ਦਾਸ ਜੀ ਭਾਈ ਸਾਹਿਬ ਭਾਈ ਮਤੀ ਦਾਸ ਜੀ ਦਾ 350ਵਾਂ ਸ਼ਹੀਦੀ ਦਿਹਾੜਾ ਵੀ ਮਨਾ ਰਹੇ ਇਸ ਸ਼ਤਾਬਦੀ ਦੀ ਮਹੱਤਤਾ ਤੂੰ ਕੋਈ ਨਾ ਸਮਝੇ ਕੋਈ ਤੇ ਫਿਰ ਉਹ ਨਾ ਸਮਝੇ ਉਦੋਂ ਵੀ ਹੋਰ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਜਦੋਂ ਅੱਜ ਸਿੱਖ ਪੰਥ ਮਨੁੱਖੀ ਅਧਿਕਾਰਾਂ ਦੇ ਖਿਲਾਫ ਹੋ ਰਹੇ ਹਨਨ ਦੇ ਖਿਲਾਫ ਪੂਰੀ ਸ਼ਿੱਦਤ ਦੇ ਨਾਲ ਸੰਘਰਸ਼ ਕਰ ਰਿਹਾ ਹੈ ਆਪਾਂ ਸਭ ਜਾਣਦੇ ਹਾਂ ਅੱਜ ਸਾਡੇ ਇਤਿਹਾਰੂ ਸਿੰਘ ਲੰਬੇ ਸਮੇਂ ਤੋਂ ਹਕੂਮਤਾਂ ਦੇ ਬੰਦੀਖਾਨਿਆਂ ਦੇ ਵਿੱਚ ਕੈਦ ਹਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਜਿਹੜਾ ਉਪਦੇਸ਼ ਹੈ ਭੈ ਕਾਹੂ ਕੋ ਦੇਤ ਨਾ ਹੈ ਪੈਮਨਤ ਆਨ ਕਾਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਂ ਇਹ ਬਖਾਨ ਨੂੰ ਯਾਦ ਕਰਦੇ ਹਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਉਹਨਾਂ ਦੇ ਪਿਆਰੇ ਸਿੱਖਾਂ ਦੀ ਸ਼ਹਾਦਤਾਂ ਨੂੰ ਯਾਦ ਰੱਖਦੇ ਹਾਂ ਸਾਨੂੰ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਲਾਮਬੰਦ ਹੋਣਾ ਚਾਹੀਦਾ ਇਸ ਦੇ ਨਾਲ ਹੀ ਇਸੇ ਸਾਲ ਦਸ਼ਮੇਸ਼ ਪਾਤਸ਼ਾ ਪੰਥ ਦੇ ਵਾਲੀ ਕਲਗੀਧਰ ਪਾਤਸ਼ਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ 350ਵਾਂ ਗੁਰਯਾਤਿ ਦਿਹਾੜਾ ਵੀ ਆ ਰਿਹਾ ਹੈ ਇਸ ਸਬੰਧ ਵਿੱਚ ਅਕਾਲ ਪੁਰਖ ਦੀ ਬਖਸ਼ਿਸ਼ ਨਾਲ ਸਤਿਗੁਰੂ ਦੀ ਰਹਿਮਤ ਨਾਲ ਆਨੰਦਪੁਰ ਸਾਹਿਬ ਦੀ ਧਰਤੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਅਤੇ ਪੰਥ ਦੀਆਂ ਸਮੂਹ ਜਥੇਬੰਦੀਆਂ ਵੱਲੋਂ ਬਹੁਤ ਵੱਡੇ ਦੇ ਸਮਾਗਮ ਨੇ ਉਹ ਉਲਿਕੇ ਗਏ ਨੇ ਆਨੰਦਾਂ ਦੀ ਪੂਰੀ ਸ਼੍ਰੀ ਅਨੰਦਪੁਰ ਸਾਹਿਬ ਤੋਂ ਤੱਕ ਸ਼੍ਰੀ ਕੇਸਗੜ੍ਹ ਸਾਹਿਬ ਦਾ ਸੇਵਾਦਾਰ ਹੋਣ ਦੇ ਨਾਤੇ ਦਾਸ ਆਪ ਸੰਗਤਾਂ ਨੂੰ ਆਪਣੀ ਧਰਤੀ ਆਪਣੇ ਵਿਰਸੇ ਅਤੇ ਧਰਮ ਦੀ ਖੂਬਸੂਰਤੀ ਨੂੰ ਦਰਸਾਉਂਦੇ ਹੋਏ ਨਵੇਂ ਨਾਨਕ ਸ਼ਾਹੀ ਸਾਲ ਸੰਮਤ 557 ਦੀ ਲੱਖ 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 ਵਧਾਈ ਦਿੰਦਿਆਂ ਨਾਲ ਹੀ ਸੰਗਤਾਂ ਨੂੰ ਬੇਨਤੀ ਕਰਦਾ ਹੈ ਕਿ ਹੁਣ ਇੱਥੇ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੀ ਕੋਲਾ ਮਹੱਲਾ ਖਾਲਸਾ ਜਾਹੂ ਜਲਾਲ ਦੇ ਨਾਲ ਪੰਥ ਕਰਵੈਤਾ ਦੇ ਨਾਲ ਸਮੂਹ ਸਾਡੇ ਦਲ ਪੰਥ ਸਮੂਹ ਖਾਲਸਾ ਪੰਥ ਪੂਰੇ ਜੋਸ਼ ਦੇ ਨਾਲ ਮਨਾ ਰਿਹਾ ਹੈ ਖਾਲਸਾ ਜੀ ਕੋਲਾ ਮਹੱਲਾ ਚੱਲ ਰਿਹਾ ਹੈ ਆਓ ਆਪਾਂ ਸੱਚੇ ਪਾਤਸ਼ਾਹ ਜੀ ਦੇ ਮਾਰਗ ਤੇ ਚੱਲਦਿਆਂ ਹੋਇਆਂ ਸਤਿਗੁਰੂ ਨੂੰ ਸੱਚੇ ਦਿਲ ਦੇ ਨਾਲ ਅਕੀਦਤ ਭੇਟ ਕਰਨ ਦੇ ਲਈ ਆਪਣੀ ਇਸ ਜਨਮ ਭੂਮੀ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਈਏ ਪੂਰੇ ਭਾਵਨਾ ਦੇ ਨਾਲ ਆਈਏ ਜਿਵੇਂ ਕੁਝ ਘਟਨਾਵਾਂ ਪਿਛਲੇ ਸਮੇਂ ਦੇ ਵਿੱਚ ਵਾਪਰੀਆਂ ਨੇ ਤਾਂ ਆਪਾਂ ਬੜੇ ਪ੍ਰੇਮ ਦੇ ਨਾਲ ਆਪਣੇ ਸਾਰੇ ਵੀਰਾਂ ਨੂੰ ਸਮਝਾਈਏ ਇਹ ਸਾਡੇ ਗੁਰੂ ਦਾ ਦਰ ਹੈ ਇਹ ਸਾਡੇ ਸੱਚੇ ਪਾਤਸ਼ਾਹ ਦਾ ਘਰ ਹੈ ਬੜੇ ਪ੍ਰੇਮ ਦੇ ਨਾਲ ਆਪਾਂ ਆਉਣਾ ਹੈ ਮੈਂ ਨਾਲ ਹੀ ਇੱਥੋਂ ਦੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਹਾਂ ਕਿ ਹੋਲਾ ਮਹੱਲਾ ਖਾਲਸਾ ਜਾਹੋ ਜਲਾਲ ਦਾ ਪ੍ਰਤੀਕ ਹੈ ਉਹਨਾਂ ਸ਼ਾਸਨ ਕਾਇਮ ਰਹਿਣਾ ਜ਼ਰੂਰੀ ਹੈ ਪਰ ਸਮੁੱਚਾ ਖਾਲਸਾ ਪੰਥ ਸਦੀਆਂ ਤੋਂ ਹੋਲੇ ਮਹੱਲੇ ਨੂੰ ਬਹੁਤ ਸੋਹਣੇ ਢੰਗ ਦੇ ਨਾਲ ਸਤਿਗੁਰੂ ਦੇ ਹੁਕਮ ਦੇ ਮੁਤਾਬਕ ਮਨਾਉਂਦਾ ਆਇਆ ਹੈ ਤਾਂ ਕਿਸੇ ਵੀ ਤਰੀਕੇ ਦੇ ਨਾਲ ਜੋ ਖਾਲਸੇ ਜ਼ਾਹੋ ਜਲਾਲ ਹੈ ਜਿਵੇਂ ਸ਼ਬਦ ਪੜਦਿਆਂ ਆਉਣਾ ਗੁਰਬਾਣੀ ਸੁਣਦਿਆਂ ਆਉਣਾ ਇਹ ਜੋ ਵੀ ਖਾਲਸੇ ਦਾ ਪੱਖ ਹੈ ਇਸ ਨੂੰ ਧਿਆਨ ਰੱਖਦਿਆਂ ਪ੍ਰਸ਼ਾਸਨ ਨੂੰ ਪੰਥ ਕਰਵੈਤਾ ਦੇ ਵੱਲ ਵੀ ਜ਼ਰੂਰ ਧਿਆਨ ਦੇਣ ਦੀ ਲੋੜ ਹੈ ਕਿ ਪੰਥ ਕਰਵੈਤਾ ਦੇ ਅੰਦਰ ਕਿਸੇ ਵੀ ਤਰੀਕੇ ਦਾ ਕੋਈ ਆਪਾਂ ਕਹਿ ਲਈਏ ਵੀ ਆਪਾਂ ਵਾਧੂ ਦਾ ਕੋਈ ਅਨੁਸ਼ਾਸ਼ਨ ਜਾਂ ਹੋਰ ਕੁਝ ਉਹ ਆਪਾਂ ਨੂੰ ਨਹੀਂ ਕਰਨਾ ਚਾਹੀਦਾ ਆਪਾਂ ਨੂੰ ਪੂਰਨ ਤੌਰ ਤੇ ਹਰ ਪਾਸੇ ਨੂੰ ਸਾਰਿਆਂ ਨੂੰ ਸਹਿਯੋਗ ਦੇ ਨਾਲ ਬਾਕੀ ਇਹ ਹੋਲਾ ਮਹੱਲਾ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪੰਥ ਦਿਵਾਲੀ ਨੇ ਦਿੱਤਾ ਤੇ ਸੱਚੇ ਪਾਤਸ਼ਾਹ ਅੱਜ ਸਮੁੱਚੇ ਪੰਥ ਦੇ ਸਿਰ ਦੇ ਉੱਤੇ ਨੇ ਆਪ ਹੀ ਪਾਤਸ਼ਾਹ ਨੇ ਮਿਹਰ ਕਰਕੇ ਇਸ ਹੋਲੇ ਮਹੱਲੇ ਨੂੰ ਬਹੁਤ ਸ਼ਾਨਦਾਰ ਅਤੇ ਸੰਗਤਾਂ ਨੂੰ ਗੁਰੂ ਦੇ ਨਾਲ ਜੋੜਨ ਦੇ ਲਈ ਆਪ ਉਦਮ ਅਤੇ ਉਪਰਾਲੇ ਬਖਸ਼ਨੇ ਨੇ ਨਾਲ ਹੀ ਖਾਲਸਾ ਜੀ ਅੱਜ ਸਿੱਖ ਕੌਮ ਦੇ ਬਹੁਤ ਵੱਡੇ ਜਰਨੈਲ ਮਹਾਨ ਯੋਧੇ ਸ਼ਹੀਦ ਬਾਬਾ ਅਕਾਲੀ ਫੂਲਾ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ ਸ਼ਹੀਦ ਕੌਮ ਦੇ ਨਾਇਕ ਨੇ ਸ਼ਹੀਦ ਸਾਡੇ ਯੋਧੇ ਨੇ ਤੇ ਮੈਂ ਇਹ ਬੇਨਤੀ ਕਰਦਾ ਹੁੰਨਾ ਵਾ ਕਿ ਇਤਿਹਾਸ ਆਕਸੀਜਨ ਹੈ ਜਿਵੇਂ ਸਾਡੇ ਸਾਹ ਤਾਂ ਚੱਲ ਰਹੇ ਨੇ ਸਾਨੂੰ ਆਕਸੀਜਨ ਮਿਲ ਰਹੀ ਹੈ ਜੇ ਅਸੀਂ ਆਪਣੀ ਅੱਖ ਨੂੰ ਗਾਇਰਤ ਨੂੰ ਕੈਮ ਰੱਖਣਾ ਹੈ ਤੇ ਆਪਾਂ ਸਭ ਜਾਣਦੇ ਹਾਂ ਕਿ ਤਾਰੀਖ ਨੂੰ ਇਤਿਹਾਸ ਨੂੰ ਚੇਤਿਆਂ ਦੇ ਵਿੱਚ ਰੱਖਣਾ ਜ਼ਰੂਰੀ ਹੈ ਤੋਂ ਅੱਜ ਅਕਾਲੀ ਬਾਬਾ ਫੂਲਾ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ ਜਿਨ੍ਹਾਂ ਦਾ ਜਨਮ ਪਿਤਾ ਭਾਈ ਈਸ਼ਰ ਸਿੰਘ ਦੇ ਘਰ ਮਾਤਾ ਹਰਕੌਰ ਜੀ ਦੀ ਕੁੱਖ ਤੋਂ 1761 ਪਿੰਡ ਦੇਲਾ ਸਿੰਘਾਂ ਦੇ ਵਿੱਚ ਹੋਇਆ ਸੀ ਕੌਮ ਦੀ ਵੱਡੀ ਹਸਤੀ ਬਾਬਾ ਨਾਣਾ ਸਿੰਘ ਨਿਹੰਗ ਜੀ ਪਾਸ ਉਹਨਾਂ ਨੇ ਵਿਦਿਆ ਹਰ ਤਰੀਕੇ ਦੀ ਹਾਸਲ ਕੀਤੀ 1800 ਈਸਵੀ ਦੇ ਵਿੱਚ ਮਹਾਨ ਜਰਨੈਲ ਬਾਬਾ ਅਕਾਲੀ ਫੂਲਾ ਸਿੰਘ ਜੀ ਨੇ ਅਕਾਲ ਤਖਤ ਸਾਹਿਬ ਦੀ ਸੇਵਾ ਸੰਭਾਲੀ ਇਹ ਵੀ ਆਪਾਂ ਸਭ ਜਾਣਦੇ ਹਾਂ ਇਹ ਉਹੀ ਸਾਡਾ ਜਰਨੈਲ ਹੈ ਜਦੋਂ ਮਹਿੰਮਤੇ ਜਾਂਦਿਆਂ ਰਸਤੇ ਦੇ ਵਿੱਚ اٹਕ ਦਰਿਆ ਆਇਆ ਸੀ ਤੇ ਸਾਡੀਆਂ ਰਵੈਤਾਂ ਕਹਿੰਦੀਆਂ ਨੇ اٹਕਨੇ ਸਾਡੇ ਜਰਨੈਲਾਂ ਦਾ ਰਾਹ ਰੋਕਣ ਦੀ ਕੋਸ਼ਿਸ਼ ਕੀਤੀ ਪਰ ਜੋ ਅਰਦਾਸ ਤੇ ਭਰੋਸਾ ਸੀ ਅਕਾਲੀ ਬਾਬਾ ਫੂਲਾ ਸਿੰਘ ਜੀ ਉਹਨਾਂ ਨੂੰ ਉਹਨਾਂ ਨੇ ਉਸ ਭਰੋਸੇ ਨੂੰ ਦਰਸਾਉਂਦਿਆਂ اٹਕ ਨੂੰ ਪਾਰ ਕੀਤਾ ਮੈਂ ਬੇਨਤੀ ਕਰਾਂਗਾ ਅੱਜ ਵੀ ਖਾਲਸਾ ਪੰਥ ਦੇ ਸਾਹਮਣੇ ਵੱਡੀਆਂ ਚੁਣੌਤੀਆਂ ਨੇ ਇਹਨਾਂ ਚੁਣੌਤੀਆਂ ਤੋਂ ਪਾਰ ਜਾਣ ਦੇ ਲਈ ਸਾਨੂੰ ਅੱਜ ਗੁਰੂਦਰ ਤੇ ਆਣ ਕੇ ਅਰਦਾਸ ਦਾ ਪੱਲਾ ਫੜਨਾ ਚਾਹੀਦਾ ਹੈ ਗੁਰੂ ਨਾਲ ਜੁੜਨਾ ਚਾਹੀਦਾ ਹੈ ਦੁਨੀਆ ਦਾ ਕੋਈ ਵੀ اٹਕ ਖਾਲਸਾ ਪੰਥ ਦੇ ਸਾਹਮਣੇ اٹਕ ਰੋਕ ਨਹੀਂ ਲਾ ਸਕਦਾ ਜੇ ਅਸੀਂ ਸੱਚੇ ਪਾਤਸ਼ਾਹ ਦੇ ਨਾਲ ਬਾਣੀ ਦੇ ਨਾਲ ਬਾਣੇ ਦੇ ਨਾਲ ਜੁੜੇ ਹੋਵਾਂਗੇ ਅਕਾਲੀ ਬਾਬਾ ਫੂਲਾ ਸਿੰਘ ਜੀ ਅੱਜ ਦੇ ਦਿਨ 1823 ਨੂੰ ਨਸ਼ਹਰੇ ਪਾਕਿਸਤਾਨ ਦੇ ਵਿੱਚ ਇੱਕ ਬਹੁਤ ਗਹਿ ਗੱਚ ਲੜਾਈ ਦੇ ਵਿੱਚ ਲੜਦਿਆਂ ਲੜਦਿਆਂ ਕਈ ਗੋਲੀਆਂ ਖਾਣ ਤੋਂ ਬਾਅਦ ਸ਼ਹੀਦ ਹੋਏ ਪਰ ਉਹਨਾਂ ਦੀ ਸ਼ਹਾਦਤ ਨੇ ਸਾਨੂੰ ਉਹ ਨਾਇਕ ਦਿੱਤਾ ਕਿ ਸਮਾਂ ਕੋਈ ਵੀ ਹੋਵੇ ਪੰਥ ਦੇ ਲਈ ਜੂਝਦਿਆਂ ਜੂਝਦਿਆਂ ਜਿਹੜੇ ਸ਼ਹੀਦੀਆਂ ਪਾ ਜਾਂਦੇ ਨੇ ਉਹਨਾਂ ਨੂੰ ਕੌਮ ਸਿੱਖ ਕੌਮ ਖਾਸ ਕਰਕੇ ਸਦਾ ਚੇਤਿਆਂ ਦੇ ਵਿੱਚ ਰੱਖਦੀ ਹੈ ਅਕਾਲੀ ਬਾਬਾ ਫੂਲਾ ਸਿੰਘ ਦਾ ਸਸਕਾਰ ਲੁੰਡੇ ਦਰਿਆ ਦੇ ਕੰਢੇ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਸਿੱਖ ਸਰਦਾਰਾਂ ਦੀ ਹਾਜ਼ਰੀ ਦੇ ਵਿੱਚ ਕਰਵਾਇਆ ਸੀ ਅੱਜ ਦੀ ਸਿੱਖ ਨੌਜਵਾਨੀ ਨੂੰ ਆਪਣਾ ਨਾਇਕ ਜਿੱਥੇ ਹੋਰ ਸਾਡੇ ਸਿੰਘ ਸ਼ਹੀਦ ਨੇ ਗੁਰੂ ਕੇ ਸਾਹਿਬਜ਼ਾਦੇ ਨੇ ਉਹਨਾਂ ਨੂੰ ਮੰਨਦਿਆਂ ਹੋਇਆਂ ਅਕਾਲੀ ਬਾਬਾ ਫੂਲਾ ਸਿੰਘ ਜੀ ਨੂੰ ਆਪਣੇ ਚੇਤਿਆਂ ਦੇ ਵਿੱਚ ਰੱਖਣਾ ਚਾਹੀਦਾ ਹੈ ਜਿਨ੍ਹਾਂ ਨੇ ਸਿੱਖ ਕੌਮ ਦੀ ਚੜ੍ਹਦੀ ਕਲਾ ਦੇ ਲਈ ਤੇ ਖਾਲਸਾ ਰਾਜ ਭਾਗ ਦੇ ਵਿਸਥਾਰ ਦੇ ਲਈ ਸ਼ਹਾਦਤ ਦਿੱਤੀ ਸਾਡੇ ਚੇਤਿਆਂ ਦੇ ਵਿੱਚ ਬਾਬਾ ਅਕਾਲੀ ਫੂਲਾ ਸਿੰਘ ਦਾ ਨਾਮ ਸਦਾ ਹੀ ਗੂੰਜਦਾ ਰਹੇਗਾ ਅੰਤ ਦੇ ਵਿੱਚ ਪੰਥ ਦੇ ਵਾਲੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਅੱਗੇ ਅਰਦਾਸ ਹੈ ਉਹ ਮਿਹਰ ਕਰਨ ਕਿ ਸਾਨੂੰ ਤਨ ਮਨ ਧਨ ਦੇ ਨਾਲ ਸੇਵਾ ਕਰਨ ਦਾ ਬਲ ਬਖਸ਼ਣ ਅਸੀਂ ਸਤਿਗੁਰੂ ਦੇ ਦਰਸਾਏ ਹੋਏ ਰਸਤੇ ਦੇ ਉੱਤੇ ਚੱਲ ਸਕੀਏ ਤੇ ਜੀਵਨ ਦੇ ਵਿੱਚ ਖੇੜਾ ਵਿਗਾਸ ਆਨੰਦ ਆਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਸਵਾਰੇ ਖਾਲਸਾ ਜੀ ਅੱਜ ਇੱਕ ਚੇਤ ਸੰਮਤ 557 ਨਾਨਕ ਸ਼ਾਹੀ ਨਵੇਂ ਸਾਲ ਦਾ ਆਰੰਭ ਹੋ ਰਿਹਾ ਹੈ ਗੁਰਬਾਣੀ ਮੁਤਾਬਕ ਚੇਤ ਦੇ ਮਹੀਨੇ ਤੋਂ ਸਿੱਖਾਂ ਦਾ ਨਵਾਂ ਸਾਲ ਆਰੰਭ ਹੁੰਦਾ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਤੁਖਾਰੀ ਰਾਗ ਵਿੱਚ ਅਤੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਮਾਝ ਰਾਗ ਵਿੱਚ 12 ਮਹਾ ਦੀ ਬਖਸ਼ਿਸ਼ ਕਰਕੇ ਰੁੱਤਾਂ ਦੇ ਬਦਲਣ ਦਾ ਮਨੁੱਖੀ ਮਨ ਦੀਆਂ ਤਿੰਨ ਅਵਸਥਾਵਾਂ ਜਿਵੇਂ ਕਿ ਆਪਾਂ ਸਭ ਜਾਣਦੇ ਹਾਂ ਖੇੜਾ ਬਿਰਹਾ ਵੈਰਾਗ ਨਾਲ ਗੂੜਾ ਸਬੰਧ ਦਰਸਾਇਆ ਹੈ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਆਪਣੀ ਬਾਣੀ ਵਿੱਚ ਬਾਰਾ ਮਾਹ ਉਚਾਰਨ ਕੀਤਾ ਹੈ ਜਿਸ ਵਿੱਚ ਉਹਨਾਂ ਨੇ ਵੈਰਾਗ ਤੋਂ ਅਨਰਾਗ ਤੱਕ ਦਾ ਜਿਹੜਾ ਸਫਰ ਹੈ ਉਹਨੂੰ ਬਹੁਤ ਸੋਹਣੇ ਢੰਗ ਦੇ ਨਾਲ ਸੱਚੇ ਪਾਤਸ਼ਾਹ ਜੀ ਨੇ ਦਰਸਾਇਆ ਹੈ ਇਸ ਧਰਤੀ ਤੇ ਜਨਮੇ ਮਨੁੱਖ ਦੇ ਮਨ ਦੇ ਭਾਵ ਇਹਨਾਂ ਦੇਸੀ ਮਹੀਨਿਆਂ ਦੇ ਨਾਲ ਆਪਾਂ ਸਭ ਜਾਣਦੇ ਹਾਂ ਕਿ ਪ੍ਰਗਟ ਹੁੰਦੇ ਨੇ ਸਾਡਾ ਇਹ ਨਵਾਂ ਸਾਲ ਆਉਣ ਵਾਲੇ ਦਿਨਾਂ ਵਿੱਚ ਫਸਲਾਂ ਦੇ ਪੱਕਣ, ਰਿਜ਼ਕ ਘਰੇ ਆਉਣ ਅਤੇ ਖੁਸ਼ਹਾਲੀ ਦੇ ਸੰਕੇਤ ਬਹੁਤ ਸੋਹਣੇ ਢੰਗ ਨਾਲ ਦਿੰਦਾ ਹੈ। ਗੁਰੂ ਸਹਿਬਾਨ ਦੀ ਬਰੋਸਾਈ ਸਾਡੀ ਇਸ ਮਹਾਨ ਧਰਤੀ ਉੱਤੇ ਇਹਨਾਂ 12 ਮਹੀਨਿਆਂ ਦੌਰਾਨ 6 ਰੁੱਤਾਂ ਆਉਂਦੀਆਂ ਹਨ। ਸਾ ਰੁੱਤ ਸੁਹਾਵੀ ਜਿਤ ਤੁੱਦ ਸੰਭਾਲੀ ਦੇ ਮਹਾਵਾਕ ਅਨੁਸਾਰ ਇਹ ਚੇਤ ਦਾ ਮਹੀਨਾ ਸੱਚੇ ਪਾਤਸ਼ਾਹ ਅਕਾਲ ਪੁਰਖ ਦੀ ਅਰਾਧਨਾ ਦਾ ਸਾਨੂੰ ਸੁਨੇਹਾ ਦਿੰਦਾ ਹੈ ਆਪਾਂ ਅੰਮ੍ਰਿਤਮਈ ਬਾਣੀ ਦੇ ਵਿੱਚ ਅੱਜ ਹਰ ਗੁਰਦੁਆਰੇ ਦੇ ਵਿੱਚ ਪਾਤਸ਼ਾਹ ਜੀ ਦੇ ਵਚਨ ਪੜ ਰਹੇ ਹਾਂ ਚੇਤ ਗੋਬਿੰਦ ਅਰਾਧਿ ਗੈ ਹੋਵੈ ਆਨੰਦ ਕਣਾ ਸੰਤ ਜਨਾ ਮਿਲ ਪਾਈਐ ਰਸਨਾ ਨਾਮ ਪਣਾ ਅਕਾਲ ਪੁਰਖ ਦੀ ਅਰਾਧਨਾ ਦੇ ਵਿੱਚ ਹੀ ਜੋ ਆਨੰਦ ਹੈ ਉਹ ਕਿਤੇ ਨਹੀਂ ਹੈ ਅੱਜ ਨਵੇਂ ਸਾਲ ਦੇ ਆਗਮਨ ਮੌਕੇ ਸਾਨੂੰ ਇਸ ਗੱਲ ਵੱਲ ਬਹੁਤ ਭਾਵਪੂਰਤ ਤਰੀਕੇ ਨਾਲ ਧਿਆਨ ਕਰਨਾ ਚਾਹੀਦਾ ਹੈ ਕਿ ਜੋ ਲੋਕ ਆਪਣੇ ਧਰਮ ਬੋਲੀ ਸਭਿਆਚਾਰ ਪਹਿਰਾਵੇ ਅਤੇ ਆਪਣੀ ਧਰਤੀ ਦੇ ਰਹਿਣ ਸਹਿਣ ਤੋਂ ਮੁੱਖ ਮੋੜ ਲੈਂਦੇ ਹਨ ਸਮੇਂ ਦੀ ਭੀੜ ਵਿੱਚ ਗਵਾਚ ਜਾਂਦੇ ਹਨ ਕਿਉਂਕਿ ਆਪਾਂ ਜਾਣਦੇ ਹਾਂ ਕਿ ਜਿਸ ਖੁਸ਼ੀ ਨਾਲ ਅਸੀਂ ਅੰਗਰੇਜ਼ੀ ਕੈਲੰਡਰ ਦੇ ਮੁਤਾਬਕ ਨਵਾਂ ਸਾਲ ਗੁਰੂ ਘਰਾਂ ਵਿੱਚ ਹਾਜ਼ਰੀਆਂ ਭਰ ਕੇ ਮਨਾਉਂਦੇ ਹਾਂ ਚੰਗੀ ਗੱਲ ਹੈ ਪਰ ਉਸ ਖੁਸ਼ੀ ਦੇ ਨਾਲ ਸਗੋਂ ਉਸ ਤੋਂ ਵੀ ਵੱਧ ਅਕੀਦਤ ਦੇ ਨਾਲ ਭਾਵਨਾ ਦੇ ਨਾਲ ਜੋ ਨਾਨਕ ਸ਼ਾਹੀ ਸੰਮਤ ਆਰੰਭ ਹੁੰਦੀ ਹੈ ਸਾਨੂੰ ਵੱਧ ਚੜ ਕੇ ਗੁਰਦੁਆਰਿਆਂ ਦੇ ਵਿੱਚ ਵੱਖ-ਵੱਖ ਥਾਵਾਂ ਤੇ ਗੁਰਮਤ ਸਮਾਗਮਾਂ ਦੇ ਵਿੱਚ ਹਾਜ਼ਰੀ ਭਰ ਕੇ ਸੱਚੇ ਪਾਤਸ਼ਾਹ ਜੀ ਦੇ ਦਿੱਤੇ ਹੋਏ ਸਿਧਾਂਤ ਦੇ ਮੁਤਾਬਕ ਨਾਨਕ ਸ਼ਾਹੀ ਸੰਮਤ ਨੂੰ ਮਨਾਉਣਾ ਚਾਹੀਦਾ ਹੈ ਨਾਲ ਹੀ ਇਸੇ ਸਾਲ ਹੀ ਅਸੀਂ ਸ੍ਰਿਸ਼ਟੀ ਦੀ ਚਾਦਰ ਨੌਵੇਂ ਪਾਤਸ਼ਾਹ ਧੰਨ ਧੰਨ ਗੁਰੂ ਤੇਗ ਬਹਾਦਰ ਜੀ ਉਹਨਾਂ ਦੇ ਬਹੁਤ ਹੀ ਪਿਆਰੇ ਸਿੱਖ ਭਾਈ ਸਾਹਿਬ ਭਾਈ ਦਇਆਲਾ ਜੀ ਭਾਈ ਸਾਹਿਬ ਭਾਈ ਸਤੀ ਦਾਸ ਜੀ ਭਾਈ ਸਾਹਿਬ ਭਾਈ ਮਤੀ ਦਾਸ ਜੀ ਦਾ 350ਵਾਂ ਸ਼ਹੀਦੀ ਦਿਹਾੜਾ ਵੀ ਮਨਾ ਰਹੇ ਹਾਂ ਇਸ ਸ਼ਤਾਬਦੀ ਦੀ ਮਹੱਤਤਾ ਉਦੋਂ ਵੀ ਹੋਰ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਜਦੋਂ ਅੱਜ ਸਿੱਖ ਪੰਥ ਮਨੁੱਖੀ ਅਧਿਕਾਰਾਂ ਦੇ ਖਿਲਾਫ ਹੋ ਰਹੇ ਹਨਨ ਦੇ ਖਿਲਾਫ ਪੂਰੀ ਸ਼ਿੱਦਤ ਦੇ ਨਾਲ ਸੰਘਰਸ਼ਸ਼ੀਲ ਹੈ ਆਪਾਂ ਸਭ ਜਾਣਦੇ ਹਾਂ ਅੱਜ ਸਾਡੇ ਅਧਿਆਰੂ ਸਿੰਘ ਲੰਮੇ ਸਮੇਂ ਤੋਂ ਹਕੂਮਤਾਂ ਦੇ ਬੰਦੀਖਾਨਿਆਂ ਦੇ ਵਿੱਚ ਕੈਦ ਹਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਜਿਹੜਾ ਉਪਦੇਸ਼ ਹੈ ਭੈ ਕਾਹੂ ਕਉ ਦੇਤ ਨਾ ਨਾਹ ਪੈ ਮੰਨਤ ਆਨ ਕਾਹੋ ਨਾਨਕ ਸੁਨ ਰੇ ਮਨਾ ਗਿਆਨੀ ਆਹੇ ਬਖਾਨ ਨੂੰ ਯਾਦ ਕਰਦਿਆਂ ਗੁਰੂ ਤੇਗ